ਹਾਂਜੀ ਦੋਸਤੋ, ਮੇਰੇ YouTube channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਆ। ਅੱਜ ਆਪਾਂ ਨਾ ਜਿਹੜੀਆਂ ਭੈਣਾਂ ਘਰ ਵਿੱਚ ਬਹਿ ਕੇ ਆਪਣੇ ਸੂਟ ਖੁਦ ਆਪਣੇ ਜਿੱਦਾਂ ਕਿ ਖੁੱਲੇ ਭੀੜੇ ਕਰ ਸਕਣ, ਆਪਾਂ ਉਹ ਤਰੀਕਾ ਦੱਸਦੇ ਹਾਂ ਤੁਹਾਨੂੰ, Suit repair ਕਰਨ ਦਾ ਤਰੀਕਾ। ਖਾਸ ਕਰਕੇ ਜਦੋਂ ਕਿ ਜਿਹੜੀਆਂ ਭੈਣਾਂ ਨਵੇਂ ਸੂਟ ਸਿਲਾਈ ਕਰਦੀਆਂ ਨੇ, ਥੋੜੇ ਟਾਈਮ ਬਾਅਦ ਚੋਂ ਟਾਈਟ ਹੋ ਜਾਂਦੇ ਨੇ ਆਪਣੇ। ਜਿਵੇਂ ਕਿ ਹੁਣ ਇਹ ਸੂਟ ਬਿਲਕੁਲ ਨਵਾਂ ਪਿਆ ਗਾ, ਦੋ ਇੱਕ ਦੋ ਵਾਰ ਉਹਨਾਂ ਨੇ ਪਾਇਆ, ਉਹ ਕਹਿੰਦੇ ਸਾਡੇ ਹੁਣੇ ਟਾਈਟ ਹੋ ਗਿਆ ਸੂਟ, ਤੇ ਇਹਦੀ ਹੁਣ ਆਪਾਂ ਰਿਪੇਅਰ ਕਿਵੇਂ ਕਰਨੀ ਆ, ਕਿਸ ਤਰ੍ਹਾਂ ਲੂਜ਼ ਕਰਨਾ ਗਾ, ਇਹੀ ਮੈਂ ਤੁਹਾਨੂੰ ਦੱਸੂੰਗੀ। ਤੇ ਕਿੱਦਾਂ ਕਿ ਜਿੱਦਾਂ ਕਿ ਬੁਟੀਕ ਦੇ ਵਿੱਚ ਜਾਂਦੇ ਆ ਆਪਾਂ ਤਾਂ ਕਿੰਨਾ ਕਿੰਨਾ ਟਾਈਮ ਮਿਲਦੇ ਨਹੀਂ ਤਾਂ ਇਹ ਭੈਣ ਇਹ ਆਪਾਂ ਰੋਜ ਹਾਂਜੀ ਫਿਰ ਨਾ ਆਪਾਂ ਉਹ ਘਰੇ ਸੂਟ ਆਪਾਂ ਠੀਕ ਕਰ ਸਕਦੇ ਆਂਗੇ।
Thank you Seema sister, thank you.
ਇਹ ਅਸੀਂ ਸੋਚਿਆ ਵੀ ਚੱਲ ਇਹ ਭੈਣਾਂ ਲਈ ਵੀਡੀਓ ਬਣਾਈਏ ਜਿਹੜੀਆਂ ਕਿ ਘਰੇ ਸੂਟ ਆਪਣੇ ਰਿਪੇਅਰ ਕਰ ਸਕਣ। ਬਹੁਤ ਸੋਹਣਾ ਸੂਟ ਆ ਇਹ, ਇੱਕ ਨਾ ਬਸ ਉਹਨਾਂ ਦੇ ਟਾਈਟ ਹੋ ਗਿਆ। ਚੱਲ ਮੈਂ ਕਿਹਾ ਘਰੇ ਬਹਿ ਕੇ ਵੀ ਭੈਣਾਂ ਕੰਮ ਕਰ ਲੈਣਗੀਆਂ, ਆਪਣਾ ਸੌਖਾ ਹੋ ਜਾਊਗਾ। ਬਹੁਤ ਹੀ ਆਸਾਨ ਜਿਹਾ ਤਰੀਕਾ, ਜਿੱਦਾਂ ਕਿ ਆਪਾਂ ਸੂਟ ਸਾਰਾ ਉਲਟ ਕਰ ਲਿਆ। ਸਭ ਤੋਂ ਪਹਿਲਾਂ ਕੀ ਕਰ ਦਿਆਂਗੇ, ਠੀਕ ਹੈ, ਜਿੱਦਾਂ ਕਿ ਤੁਸੀਂ ਦੇਖ ਸਕਦੇ ਆਂਗੇ ਇਹ ਓਵਰਲਾਕ ਕੀਤੀ ਆ। ਸਭ ਤੋਂ ਪਹਿਲਾਂ ਤਾਂ ਆਪਾਂ ਆਹ ਵਾਲੀ ਸਿਲਾਈ ਇੱਥੋਂ ਦੇੜਾਂ, ਕਿਉਂਕਿ ਆਹ ਚੀਜ਼ ਦੇੜਾਂਗੇ ਆਪਾਂ, ਆਹ ਵਾਲੀਆਂ ਅੰਡਰਆਰਮ ਤੋਂ ਆਪਾਂ ਇਹ ਦੇੜ ਲਵਾਂਗੇ। ਇਹਨਾਂ ਨੂੰ ਆਪਾਂ ਇਸ ਤਰੀਕੇ ਨਾਲ ਅਲੱਗ ਕਰ ਲਾਂਗੇ। ਇਹ ਚੀਜ਼ ਸਿਰਫ ਸਾਰੀ ਬਾਂਹ ਨਹੀਂ ਦੇੜਨੀ ਗੀ, ਆਪਾਂ ਇੰਨੀ ਕੀ ਬਾਂਹ ਦੇੜਨੀ ਆ ਇਸ ਤਰੀਕੇ ਨਾਲ, ਇੰਨੀ ਕੀ ਬਾਂਹ ਦੇੜਨੀ ਹੈਗੀ, ਇੱਕ ਇੰਚ ਇੱਧਰੋਂ ਇੱਕ ਇੰਚ ਇੱਧਰੋਂ, ਇੰਨੀ ਕੁ ਬਾਂਹ ਦੇੜ ਕੇ ਤੇ ਆਪਾਂ ਆਹ ਵਾਲਾ ਸਾਰਾ ਦੇੜ ਲਵਾਂਗੇ। ਤੇ ਚਾਕ ਵੀ ਆਪਾਂ ਇਹ ਦੇੜਾਂਗੇ ਇਸ ਤਰੀਕੇ ਨਾਲ, ਇਹਦੇ ਚਾਕ ਦੇੜੇ ਜਾਣਗੇ ਸਾਰੇ। ਇਹ ਦੇੜ ਲਿਆ। ਹੁਣ ਆਪਾਂ ਕਿਵੇਂ ਫਿਟਿੰਗ ਲਾਉਣੀ ਆ ਮੈਂ ਤੁਹਾਨੂੰ ਉਹ ਦੱਸਦੀ ਹਾਂ, ਧਿਆਨ ਨਾਲ ਦੇਖਿਓ। ਹਾਂਜੀ, ਇਸ ਤਰੀਕੇ ਨਾਲ ਨਾ ਆਪਾਂ ਕਮੀਜ਼ ਨੂੰ ਵਿਛਾ ਲਿਆ। ਇਹਨਾਂ ਦੀ ਹਿੱਪ ਸੀਗੀ ਸਾਢੇ ਅਠਾਰਾਂ, ਤਾਂ ਉਹਨਾਂ ਨੂੰ ਸਾਢੇ ਉੱਨੀ ਹਿੱਪ ਚਾਹੀਦੀ ਆ, ਸੌਰੀ ਕਮਰ, ਛਾਤੀ, ਹਾਂਜੀ ਛਾਤੀ, ਛਾਤੀ ਇਹਨਾਂ ਦੀ ਦੇਖ ਸਕਦੇ ਹੋ ਤੁਸੀਂ ਸਾਢੇ ਕੁ ਅਠਾਰਾਂ ਛਾਤੀ ਤਿਆਰ ਕੀਤੀ ਸੀ ਇਹਨਾਂ ਨੇ, ਆਪਾਂ ਨੂੰ ਚਾਹੀਦੀ ਆ ਸਾਢੇ ਕੁ ਉੱਨੀ। ਜਿੱਦਾਂ ਕਿ ਥੋੜ੍ਹਾ ਜਿਹਾ ਫਰਕ ਨਾ, ਇੱਥੋਂ ਦੀ ਸਿਲਾਈ ਸੀਗੀ ਇਹਨਾਂ ਦੀ ਤੇ ਆਪਾਂ ਥੋੜ੍ਹੀ ਜਿਹੀ ਇੱਧਰ ਕਰਕੇ ਰੱਖ ਦੇਣੀ ਆ। ਆਹ ਚੀਜ਼ ਬਾਹਰ ਕੱਢ ਲੈਣੀ ਹੈਗੀ, ਜਿਸ ਤਰ੍ਹਾਂ ਕਿ ਆਹ ਦੇੜ ਕੇ ਰੱਖਿਆ ਹੋਇਆਗਾ ਮੇਰਾ ਓਵਰਲਾਕ। ਆਪਾਂ ਥੋੜ੍ਹੀ ਜਿਹੀ ਕਟਿੰਗ ਕਰਾਂਗੇ ਇੱਥੋਂ, ਇੱਥੋਂ ਨਾ ਥੋੜ੍ਹੀ ਜਿਹੀ ਆਪਾਂ ਕਟਿੰਗ ਕਰ ਲਈ। ਇਹ ਕਮੀਜ਼ ਹੁਣ ਖੁੱਲ੍ਹ ਗਿਆ ਇਸ ਤਰੀਕੇ ਨਾਲ, ਤੇ ਬਾਂਹ ਵੀ ਦੇੜ ਕੇ ਇਹਨਾਂ ਨੂੰ ਪ੍ਰੈਸ ਕਰ ਲਿਆ, ਫਿਰ ਸੌਖਾ ਹੋ ਜਾਂਦਾ ਥੋੜ੍ਹਾ ਜਿਹਾ। ਇਸ ਤਰੀਕੇ ਨਾਲ ਥੋੜ੍ਹੀ ਜਿਹੀ ਬਾਂਹ ਵੀ ਖੁੱਲੂਗੀ ਨਾ ਇਸ ਤਰੀਕੇ ਨਾਲ, ਥੋੜ੍ਹੀ ਇੰਨੀ ਕੁ ਬਾਂਹ ਖੋਲ੍ਹ ਦੇਵਾਂਗੇ ਤੇ ਇਹਦੇ ਨਾਲ ਦੀ ਕੋਈ ਇੰਨੀ ਕੁ ਆਹ ਵਾਲੀ ਇੱਧਰ ਦੀ ਆ ਜੂਗੀ।
ਇੱਥੋਂ ਦੀ ਆ ਜੀ। ਪਹਿਲਾਂ ਵਾਲੀ ਸਿਲਾਈ ਤੁਸੀਂ ਦੇਖ ਸਕਦੇ ਹੋ, ਇੱਥੋਂ ਦੀ ਸੀਗੀ, ਇੱਥੋਂ ਦਾ ਮਾਰਕ ਆ ਇਹਦਾ। ਹੁਣ ਆਪਾਂ ਉਹਨਾਂ ਕੀ ਇਹਦੇ ਹਿਸਾਬ ਨਾਲ ਇੱਧਰੋਂ ਖੋਲ੍ਹ ਲਵਾਂਗੇ, ਜਿੱਦਾਂ ਕਿ ਇੱਥੋਂ ਆ ਜਾਊਗਾ। ਥੋੜ੍ਹਾ ਜਿਹਾ ਫਰਕ ਪੈਂਦਾ ਇਹਦਾ। ਆਹ ਦੇਖਿਓ ਜੀ, ਇਸ ਤਰੀਕੇ ਨਾਲ। ਤੇ ਬਾਂਹ ਦੀ ਸਿਲਾਈ ਇੱਥੋਂ ਦੀ ਆਊਗੀ। ਇਹਦੇ ਨਾਲ ਆਪਾਂ ਨੂੰ ਕਿਸੇ ਦੀਆਂ ਮਿੰਨਤਾਂ ਕਰਨ ਦੀ ਲੋੜ ਨਹੀਂ ਹੈਗੀ, ਆਪਾਂ ਘਰੇ ਆਰਾਮਦਾਰੀ ਨਾਲ ਆਪਣਾ ਕੰਮ ਕਰ ਸਕਦੇ ਹਾਂ, ਕਿਉਂਕਿ ਬੁਟੀਕ ਵਾਲਿਆਂ ਕੋਲੇ ਵੀ ਇੰਨਾ ਟਾਈਮ ਨਹੀਂ ਹੁੰਦਾ ਗਾ ਕਿ repair ਕਰਨ ਨੂੰ, ਕਾਫੀ ਦਿਨ ਲੱਗ ਜਾਂਦੇ ਆ ਇਹਨਾਂ ਨੂੰ ਵੀ। ਸਾਈਡ ਸਿਲਾਈ ਲਾਵਾਂਗੇ ਇੱਥੋਂ। ਸਭ ਤੋਂ ਪਹਿਲਾਂ ਇਹਨੂੰ ਪ੍ਰੈਸ ਕਰਕੇ ਨਾ ਖੋਲ੍ਹ ਲੈਣਾ ਚੰਗੀ ਤਰ੍ਹਾਂ ਨਾਲ। ਅੱਜ ਮੇਰੇ ਕੋਲ repair ਲਈ ਆਏ ਸੀਗੇ, ਮੈਂ ਕਿਹਾ ਚਲੋ ਆਪਾਂ ਇਹ 'ਤੇ ਵੀਡੀਓ ਵੀ ਬਣਾ ਦਿੰਦੇ ਆਂਗੇ। ਹਾਂਜੀ, ਸਾਈਡ ਸਿਲਾਈ ਆਪਣੀ ਚੌਦਾਂ ਹੋ ਗਈ। ਇੱਧਰੋਂ ਵੀ ਆਪਾਂ ਇਸੇ ਤਰ੍ਹਾਂ ਹੀ। ਤੇ ਕਮੈਂਟ ਕਰਕੇ ਦੱਸਿਓ ਜ਼ਰੂਰ ਮੇਰੀਆਂ ਭੈਣਾਂ ਕਿੱਦਾਂ ਲੱਗੀ ਹੈ ਵੀਡੀਓ, ਫਿਰ ਅਸੀਂ ਅੱਗੇ ਤੋਂ ਹੋਰ ਵੀ ਇਸ ਤਰ੍ਹਾਂ ਦੀ ਵੀਡੀਓ ਕੋਈ ਬਣਾਵਾਂਗੇ ਜਿਹੜੀ ਤੁਹਾਡੇ ਕੰਮ ਆ ਜੇ। ਆਹ ਦੇਖੋ, ਸਾਈਡ ਸਿਲਾਈ ਆਪਾਂ ਹੁਣ ਇੱਥੋਂ ਆਪਾਂ ਸਾਈਡ ਸਿਲਾਈ ਦਾ ਨਿਸ਼ਾਨ ਲਾਉਣਾ। ਸਵਾ ਕੁ ਚੌਦਾਂ ਇਹਨਾਂ ਦੀ ਸਾਈਡ ਸਿਲਾਈ ਆ, ਇੱਥੇ ਸਾਈਡ ਸਿਲਾਈ ਆ ਗਈ। ਆਹ ਤਰਪਾਈ ਹਜੇ ਨਾ ਉਧੇੜੀ ਨਹੀਂ ਸੀਗੀ, ਥੋੜ੍ਹੀ ਜਿਹੀ ਰਹਿੰਦੀ ਆ ਉਧੇੜਨ ਵਾਲੀ, ਇਹ ਸਿਰੇ ਤੋਂ ਸਿਰੇ ਤੱਕ ਉਧੇੜ ਦੇਵਾਂਗੇ। ਆਹ ਲਓ ਜੀ, ਹੁਣ ਆਪਾਂ ਹਿੱਪ ਦਾ ਮਾਰਕਾ ਲਾਵਾਂਗੇ। ਹਾਂਜੀ, ਤਾਂ ਇਹਦੇ ਚਾਕ ਵੀ ਉਧੇੜ ਕੇ ਪ੍ਰੈਸ ਕਰ ਲੈਣੇ ਚਾਹੀਦੇ ਆ ਆਪਾਂ ਨੂੰ। ਜਿਹੜੇ ਆਹ ਚਾਕ ਆ ਸਾਰੇ ਉਧੇੜ ਕੇ ਪ੍ਰੈਸ ਕਰ ਲੈਣੇ ਚਾਹੀਦੇ ਆ। ਹਾਂਜੀ, ਤਾਂ ਵੀਡੀਓ ਧਿਆਨ ਨਾਲ ਦੇਖਿਓ, ਬਹੁਤ ਹੀ ਬੜੇ ਕੰਮ ਦੀ ਆਉਣ ਵਾਲੀ ਆ। ਨਵਾਂ ਸੂਟ ਆ ਇਹ, ਲਾਈਨਿੰਗ ਵਾਲਾ ਸੂਟ ਆ। ਹਾਂਜੀ, ਹੁਣ ਇੱਥੇ ਨਾ ਜਿੱਦਾਂ ਕਿ ਆਹ ਸੀ ਪਹਿਲਾਂ ਪਹਿਲਾਂ ਵਾਲੀ ਸਿਲਾਈ ਇਹਨਾਂ ਦੀ ਇੱਧਰ ਆ, ਇੱਥੇ ਆ ਕਮਰ ਦੀ, ਆਹ ਦੇ ਮੈਨੂੰ ਤਾਂ ਦਿਸ ਰਿਹਾ ਹੈਗਾ ਇਹਦੇ ਵਿੱਚ ਦੀ। ਹੁਣ ਇਹਦੇ ਹਿਸਾਬ ਨਾਲ ਹੀ ਆਪਾਂ ਕਮਰ ਲਾਵਾਂਗੇ। ਸੋਲਾਂ ਇੰਚ, ਹਾਂਜੀ, ਜਿੱਦਾਂ ਕਿ ਸਾਢੇ ਸੋਲਾਂ ਇੰਚ ਕਮਰ। ਇੱਥੋਂ ਕਿਉਂਕਿ ਬਾਕੀ ਨਿਸ਼ਾਨ ਤਾਂ ਹੁੰਦੇ ਹੀ ਨੇ। ਕਮਰ ਕਿੱਥੇ ਆਪਣੀ, ਇਹਦੇ ਪਲੇਟਾਂ ਦੇ ਠੀਕ ਸੰਨ ਦੇ ਵਿੱਚ ਦੇ ਸੈਂਟਰ ਦੇ ਵਿੱਚ ਦੀ ਆਪਾਂ ਲਾਉਂਦੇ ਹਾਂ ਹਮੇਸ਼ਾ। ਇੱਥੇ ਆਪਣੀ ਹਿੱਪ ਦਾ ਨਿਸ਼ਾਨ, ਹਿੱਪ ਆਪਾਂ ਨੂੰ ਕਿੰਨੀ ਚਾਹੀਦੀ ਆ? ਵੀਹ ਇੰਚ ਹਿੱਪ ਰੈਡੀ ਚਾਹੀਦੀ ਆ। ਆਹ ਦੇਖੋ ਜੀ, ਇੱਥੇ ਆਪਾਂ ਵੀਹ ਇੰਚ ਹਿੱਪ, ਪੂਰੇ ਹਿੱਪ ਦਾ ਨਿਸ਼ਾਨ ਆ ਗਿਆ। ਇੱਧਰੋਂ ਵੀ ਆਪਾਂ ਹਿੱਪ ਲੈ ਲਾਂਗੇ, ਇੱਥੇ ਤੋਂ ਆਪਣੀ ਹਿੱਪ ਹੋ ਗਈ। ਇਹਦੇ ਨਾਲ ਆਪਾਂ ਇਹ ਵਾਲਾ ਨਿਸ਼ਾਨ ਇੱਧਰ ਮਿਲਾ ਦਾਂਗੇ। YouTube ਤੇ ਹੋਰ ਤਾਂ ਤੁਸੀਂ ਵੀਡੀਓ ਬਹੁਤ ਦੇਖਦੇ ਹੋਵੋਗੇ, ਪਰ ਆਹ ਵੀਡੀਓ ਤੁਹਾਨੂੰ ਕਿਤੇ ਨਹੀਂ ਮਿਲਣੀਗੀ ਜਿਹੜੀ ਤੁਹਾਨੂੰ ਅਸੀਂ ਦੱਸਣ ਜਾ ਰਹੇ ਹਾਂਗੇ। ਅੱਜ ਤੱਕ repair ਨਹੀਂ ਕਿਸੇ ਨੇ ਵੀ ਦੱਸੀ। ਹਾਂਜੀ, ਇਹ ਹੋ ਗਏ ਨਿਸ਼ਾਨ। ਇੱਥੋਂ ਆਪਾਂ ਸਲਾਈਆਂ ਲਾ ਲਾਂਗੇ। ਸਭ ਤੋਂ ਪਹਿਲਾਂ ਇਹ ਚੀਜ਼ ਅਲੱਗ-ਅਲੱਗ ਕਰਨੀ ਬਹੁਤ ਜ਼ਰੂਰੀ ਹੈਗੀ, ਕਿਉਂਕਿ ਇਹਦੇ ਵਿੱਚ ਕੋਈ ਝਟੂੰਗ ਨਹੀਂ ਆਊਗਾ। ਜੇ ਆਪਾਂ ਉੱਦਾਂ ਹੀ ਸਿਲਾਈ ਕਰ ਲੈਂਦੇ ਹਾਂ ਖੋਲ੍ਹਣ ਦੀ, ਤਾਂ ਉਹ ਚੀਜ਼ ਨਾ ਨਾ ਤਾਂ ਹਿੱਪ ਖੁੱਲ੍ਹਦੀ ਹੈ ਇੱਥੋਂ ਅਤੇ ਝਟੂੰਗ ਆ ਜਾਂਦੇ ਆ। ਬਹੁਤ ਹੀ ਸੌਖਾ ਜਿਹਾ ਤਰੀਕਾ ਗਾ। ਇਸ ਤਰੀਕੇ ਨਾਲ ਮੇਰੀਆਂ ਭੈਣਾਂ ਸਿਲਾਈ ਕਰ ਲੈਣੀ ਹੈ, ਇੱਥੋਂ ਬਾਂਹ ਵੀ ਖੁੱਲ੍ਹ ਜੂਗੀ। ਇਸ ਤਰੀਕੇ ਨਾਲ ਸਿਲਾਈ ਲਾ ਕੇ ਨਾ, ਇਸ ਤਰੀਕੇ ਨਾਲ ਸਿਲਾਈ ਲਾ ਕੇ ਤੇ ਆਪਾਂ ਬਾਹਾਂ ਠੀਕ ਹੈ ਇਸ ਤਰੀਕੇ ਨਾਲ ਬਾਹਾਂ ਜੋੜ ਦੇਣੀਆਂ ਗੀਆਂ ਇੱਧਰੋਂ ਸਿਲਾਈ ਲਾ ਕੇ, ਤਾਂ ਬਹੁਤ ਹੀ ਆਸਾਨ ਜਿਹੇ ਤਰੀਕੇ ਨਾਲ ਇਸ ਤਰ੍ਹਾਂ ਫੋਲਡ ਹੋ ਜਾਊਗਾ ਜੀ। ਇਹ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੌਖਾ ਤਰੀਕਾ ਏ। ਵੀਡੀਓ ਕਿੱਦਾਂ ਦੀ ਲੱਗੀ ਜ਼ਰੂਰ ਮੇਰੀਆਂ ਭੈਣਾਂ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ। ਇਹ ਜਿਹੜੀਆਂ ਘਰ ਬਹਿ ਕੇ ਭੈਣਾਂ ਸਿਲਾਈ ਕਰਦੀਆਂ ਨੇ ਆਪਾਂ ਉਹਨਾਂ ਲਈ ਹੈਗੀ, ਜਾਂ ਕੋਈ ਵੀ ਕਰ ਸਕਦਾ ਗਾ। ਇਹ ਮਸ਼ੀਨ ਚਲਾਉਣੀ ਹੋਣੀ ਚਾਹੀਦੀ ਹੈ ਬਸ, ਤਾਂ ਫਿਟਿੰਗ ਬਹੁਤ ਹੀ ਵਧੀਆ ਤਰੀਕੇ ਨਾਲ ਹੋ ਜਾਂਦੀ ਹੈਗੀ। ਕਿੱਦਾਂ ਦੀ ਲੱਗੀ ਵੀਡੀਓ ਤੁਹਾਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ। ਅੱਗੇ ਆਪਾਂ ਫਿਰ ਤੁਹਾਨੂੰ ਸਿਲਾਈ ਵੀ ਦੱਸਾਂਗੇ, ਜੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋਗੇ ਤਾਂ। ਹਾਂਜੀ, ਬਹੁਤ ਹੀ ਸੌਖਾ ਜਿਹਾ ਤਰੀਕਾ ਏ। ਹਾਂਜੀ, ਲਾਈਕ ਕਮੈਂਟ ਜ਼ਰੂਰ ਕਰਿਓ ਤੇ ਅੱਗੇ ਵੀ ਸ਼ੇਅਰ ਕਰੋ ਤਾਂ ਕਿ ਹੋਰ ਵੀ ਭੈਣਾਂ ਦੇ ਵੀਡੀਓ ਕੰਮ ਆ ਸਕੇ। ਤਾਂ ਬਹੁਤ ਬਹੁਤ ਧੰਨਵਾਦ।